ਮੈਂ ਪੰਜਾਬ ਦੇ ਇਤਿਹਾਸਿਕ ਉਹਨਾਂ ਪਲਾਂ ਦੀ ਜਾਣਕਾਰੀ ਦੇਣੀ ਚਾਹਣਾਗਾ ਇਤਿਹਾਸਕ ਦੇ ਉਹ ਇਤਿਹਾਸ ਦੇ ਉਹ ਪੰਨੇ ਜਿਹੜੇ ਕਾਲੇ ਪੰਨੇ ਆਕਾਲੀ ਦਲ ਭਾਜਪੀ ਦੇ ਸਮੇਂ ਲਿਖੇ ਗਏ ਜਦੋਂ ਪੰਜਾਬ ਦੇ ਅੰਦਰ ਆਕਾਲੀ ਦਲ ਤੇ ਭਾਜਪੀ ਦਾ ਰਾਜ ਸੀਗਾ ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਕਰਾਇਆ ਕਿਸ ਤਰ੍ਹਾਂ ਅਕਾਲੀ ਬੀਜੇਪੀ ਦੇ ਨੇਤਾਵਾਂ ਨੇ ਮਿਲ ਕੇ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਜੜੀ ਰਚੀ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਜਿਹੜਾ ਉਹ ਅਕਾਲੀ ਦਲ ਬੀਜੇਪੀ ਨੇ ਪੰਜਾਬ ਦੇ ਅੰਦਰ ਪੈਦਾ ਕੀਤਾ ਕਿਸ ਤਰ੍ਹਾਂ ਅਕਾਲੀ ਦਲ ਦੇ ਨੇਤਾਵਾਂ ਵੱਲੋਂ ਉਹਨਾਂ ਦੇ ਲੀਡਰਾਂ ਦੇ ਜਿਹੜੇ ਕਰਿੰਦੇ ਸੀ ਉਹਨਾਂ ਵੱਲੋਂ ਸ਼ਰੀਆਮ ਧੀਆ ਪੈਣਾ ਦੀ ਇੱਜ਼ਤ ਲੁੱਟੀ ਜਾਂਦੀ ਸੀ ਜੇਕਰ ਕੋਈ ਬਚਾਉਣ ਦਾ ਯਤਨ ਕਰਦਾ ਸੀ ਤਾਂ ਸਿਰ ਵਿੱਚ ਗੋਲੀ ਮਾਰੀ ਜਾਂਦੀ ਸੀ ਇਹ ਇਤਿਹਾਸ ਜਿਹੜਾ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਭਾਜਪਾ ਦਾ ਰਿਹਾਗਾ ਇਹ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਪੰਜਾਬ ਨੂੰ ਗੈਂਗਸਟਰਵਾਦ ਵਾਦਵਾਂ ਲੈ ਜਾਣ ਦੇ ਲਈ ਅਕਾਲੀ ਦਲ ਭਾਜਪਾ ਨੇ ਰੋਲ ਲਗਾਇਆ ਪੰਜਾਬ ਜਾਣਦਾਗਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਨਸ਼ਿਆਂ ਦਾ ਵਪਾਰ ਅਕਾਲੀ ਦਲ ਬੀਜੇਪੀ ਵਾਲੇ ਲੈ ਕੇ ਆਏ ਇਹ ਪੰਜਾਬ ਜਾਣ ਦਾਗਾ ਭਰਾਵੋ ਹੁਣ ਦੋਨੋਂ ਹੀ ਪੰਜਾਬ ਦੀ ਸਰ ਜ਼ਮੀਨ ਦੇ ਉੱਤੇ ਪੰਜਾਬ ਦੀ ਉਸ ਜ਼ਮੀਨ ਦੇ ਉੱਤੇ ਜਿੱਥੇ ਕਦੇ ਨਫਰਤ ਦੇ ਬੀਜ ਪੈਦਾ ਨਹੀਂ ਹੋ ਸਕਦੇ ਪੰਜਾਬ ਦੀ ਉਹ ਜ਼ਮੀਨ ਜਿਹੜੀ ਗੁਰੂਆਂ ਪੀਰਾਂ ਦੀ ਜ਼ਮੀਨ ਆ ਉਸ ਦੇ ਉੱਤੇ ਦੁਬਾਰਾ ਆਪਣੀ ਖੋਈ ਹੋਈ ਸਿਆਸੀ ਤਾਕਤ ਜੜੀਆਂ ਨੂੰ ਲੱਭਦੇ ਫਿਰਦੇ ਨੇ ਪੰਜਾਬੀਆਂ ਨੇ ਕਦੇ ਅਜਿਹੇ ਧੜਵੀਆਂ ਨੂੰ ਮਾਫ਼ ਨਹੀਂ ਕੀਤਾ ਜਿਨ੍ਹਾਂ ਧੜਵੀਆਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਵੇ ਕਿਉਂਕਿ ਇਹ ਜਿਹੜਾ ਇਤਿਹਾਸ ਆ ਉਹ ਕਾਲੀ ਦਲ ਦੇ ਹਿੱਸੇ ਆਇਆਗਾ ਕਿ ਕਾਲੀ ਦਲ ਤੇ ਭਾਜਪਾ ਵਾਲੇ ਲੜਕੇ ਸੱਤਾ ਹਥਿਆਕ ਕੇ ਧੜਵੀਆਂ ਦੀ ਤਰ੍ਹਾਂ ਪੰਜਾਬ ਨੂੰ ਲੁੱਟਦੇ ਸੀਗੇ ਪੰਜਾਬ ਨੂੰ ਬਰਬਾਦ ਕਰਦੇ ਸੀਗੇ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਵਪਾਰੀ ਪੰਜਾਬ ਦਾ ਦਲਿਤ ਪੰਜਾਬ ਦਾ ਮਜ਼ਦੂਰ ਹਰ ਬਰਗ ਜਿਹੜਾ ਉਹ ਜਦੋਂ ਵੀ ਕਾਂਲਲ ਬੀਜੇਪੀ ਦੀ ਸਰਕਾਰ ਆਈਆ ਉਦੋਂ ਲੁੱਟਿਆ ਗਿਆ ਕੁੱਟਿਆ ਗਿਆ ਮਾਰਿਆ ਗਿਆ ਪੂਰਾ